ਜਾਤ ਪਾਤ ਦਾ ਮੁੱਢ ਬੰਨ੍ਹਿਆ ਕਿਸੇ ਕੌਮ ਨੇ ਤੇ ਜੀ ਕੋਈ ਹੋਰ ਕੌਮ ਰਹੀ ਹੈ, ਭਾਵੇਂ ਪੰਜਾਬ ਹੋਵੇ ਤੇ ਭਾਵੇਂ ਹੋਵੇ ਪਾਕਿਸਤਾਨ ਵਿਚਲਾ ਪੰਜਾਬ। ਇਹ ਜਾਤ ਪਾਤ ਨੂੰ ਨਾ ਤਾਂ ਸਿੱਖੀ ਦਾ ਪ੍ਰਭਾਵ ਖਤਮ ਕਰ ਪਾਇਆ ਤੇ ਨਾ ਹੀ ਇਸਲਾਮ। ਜਾਤ ਪਾਤ ਕਿਸੇ ਹੋਰ ਧਰਮ ਦੀ ਦੇਣ ਹੈ, ਜਿਸ ਦਾ ਮੁੱਢ ਹੈ ਵਰਨ ਵਿਵਸਥਾ। ਪਰ ਅਸੀਂ ਪੰਜਾਬੀ ਵੀ ਇਸ ਜਾਤ ਪਾਤ ਨੂੰ ਅਜੇ ਤੱਕ ਹੰਢਾ ਰਹੇ ਹਾਂ। ਇੱਥੋਂ ਤੱਕ ਕਿ ਸਾਡੇ ਸਾਹਿਤ, ਸਾਡੇ ਲਿਟਰੇਚਰ ਵਿੱਚ ਵੀ ਜਾਤ ਪਾਤ ਦੀ ਜੜ੍ਹ ਕਿਤੇ ਨਾ ਕਿਤੇ ਲੱਗੀ ਹੋਈ ਹੈ। ਜੋ ਸਾਖੀਆਂ ਅਸੀਂ ਹੁਣ ਤੱਕ ਗੁਰੂ ਸਾਹਿਬ ਨਾਲ ਸੰਬੰਧਿਤ ਸੁਣਦੇ ਆ ਰਹੇ ਹਾਂ, ਉਹਨਾਂ ਵਿੱਚ ਵੀ ਇਸ ਜਾਤ ਪਾਤ ਦੀ ਜੜ੍ਹ ਤੁਸੀਂ ਦੇਖ ਸਕਦੇ ਹੋ। ਅਸਲ ਵਿੱਚ ਜਾਤ ਪਾਤ ਕਿਸੇ ਅਖੌਤੀ ਉੱਚੀ ਜਾਤ ਵੱਲੋਂ ਦੂਜੇ ਨੂੰ ਦਬਾਉਣ ਦਾ ਇੱਕ ਤਰੀਕਾ ਹੈ। ਵੈਸੇ ਵੀ ਉੱਚ ਵਰਗ, ਅਮੀਰ ਵਰਗ ਕਿਸੇ ਨਾ ਕਿਸੇ ਢੰਗ ਨਾਲ ਦੂਜਿਆਂ ਨੂੰ ਦਬਾਉਂਦਾ ਹੈ। ਇਸੇ ਤਰ੍ਹਾਂ ਹੀ ਜੋ ਧਾੜਵੀ ਹੁੰਦੇ ਹਨ, ਜਦੋਂ ਉਹ ਕਿਸੇ ਦੇਸ਼ ਵਿੱਚ ਰਾਜ ਕਰਨਾ ਚਾਹੁੰਦੇ ਹਨ ਜਾਂ ਉੱਥੇ ਆ ਕੇ ਆਪਣਾ ਪੱਕਾ ਬਸੇਰਾ ਕਰਨਾ ਚਾਹੁੰਦੇ ਹਨ, ਤਾਂ ਦੂਜਿਆਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਨੀਵਾਂ ਜ਼ਰੂਰ ਦਿਖਾਉਂਦੇ ਹਨ। ਜਿਵੇਂ ਕਿ ਯੂਰਪੀਅਨ ਦੇਸ਼ਾਂ ਦੇ ਲੋਕਾਂ ਨੇ ਨਸਲ ਭੇਦ ਕੀਤਾ, ਰੰਗ ਭੇਦ ਕੀਤਾ, ਇਸੇ ਤਰ੍ਹਾਂ ਹੀ ਇੱਥੇ ਭਾਰਤ ਵਿੱਚ ਵੀ ਵਰਨ ਵਿਵਸਥਾ ਦੇ ਆਧਾਰ 'ਤੇ ਕਿਸੇ ਨਾ ਕਿਸੇ ਢੰਗ ਨਾਲ ਦੂਜਿਆਂ ਨੂੰ ਨੀਵਾਂ ਵਿਖਾਇਆ ਗਿਆ ਤੇ ਉਹਨਾਂ 'ਤੇ ਰਾਜ ਕੀਤਾ ਗਿਆ। ਹੁਣ ਆਪਾਂ ਗੱਲ ਕਰਦੇ ਹਾਂ ਸਿੱਖ ਸਾਹਿਤ ਵਿੱਚੋਂ ਆਈ ਇੱਕ ਸਾਖੀ, ਕੌਡੇ ਰਾਖਸ਼ ਦੀ ਸਾਖੀ ਬਾਰੇ। ਇਹਦੇ ਵਿੱਚ ਸਿੱਧਾ ਸਿੱਧਾ ਉਹੀ ਫਾਰਮੂਲਾ ਲਗਾਇਆ ਗਿਆ ਹੈ ਤੇ ਗੁਰੂ ਸਾਹਿਬ ਨੂੰ ਇੱਕ ਰਾਖਸ਼ ਕੌਡੇ ਨਾਲ ਮੁਕਾਬਲਾ ਕਰਦੇ ਦਿਖਾਇਆ ਗਿਆ ਹੈ, ਜਦ ਕਿ ਹਕੀਕਤ ਇਹ ਹੈ ਕਿ ਕੌਡਾ ਭੀਲ ਜਾਤੀ ਨਾਲ ਸੰਬੰਧਿਤ ਸੀ, ਜਿਸ ਨੂੰ ਕਿ ਉੱਚ ਵਰਗ ਦੇ ਆਰੀਆ ਨੀਵੀਂ ਜਾਤ ਸਮਝਦੇ ਸਨ ਜਾਂ ਨੀਵੀਂ ਕੌਮ ਕਹਿ ਲਓ ਸਮਝਦੇ ਸਨ। ਇਸ ਲਈ ਉਹਨਾਂ ਨੇ ਦਰਾਵਿੜ ਕੌਮਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਨੀਵਾਂ ਵਿਖਾਉਣ ਲਈ ਇਹ ਸ਼ਬਦਾਵਲੀ ਉਹਨਾਂ ਲਈ ਵਰਤੀ, ਤਾਂ ਕਿ ਉਹਨਾਂ ਨੂੰ ਵੱਧ ਤੋਂ ਵੱਧ ਹੇਠਾਂ ਸੁੱਟਿਆ ਜਾ ਸਕੇ। ਹੁਣ ਆਰੀਅਨਾਂ ਬਾਰੇ ਦੋ ਥਿਊਰੀਆਂ ਪ੍ਰਚਲਿਤ ਨੇ। ਇੱਕ ਇਹ ਕਿ ਆਰੀਆ ਇਸ ਦੇਸ਼ ਦੇ ਵਸਨੀਕ ਨਹੀਂ, ਬਾਹਰੋਂ ਆਏ ਹਨ, ਤੇ ਦੂਸਰਾ ਇਹ ਕਿ ਉਹ ਇੱਥੋਂ ਦੇ ਹੀ ਵਸਨੀਕ ਹਨ, ਕੇਵਲ ਉੱਤਰ ਭਾਰਤ ਤੇ ਦੱਖਣ ਭਾਰਤ ਦਾ ਫਰਕ ਹੈ। ਪਰ ਜੇਕਰ ਅਸੀਂ ਇਸ ਨੂੰ ਵੀ ਸੱਚ ਮੰਨ ਲਈਏ, ਤਾਂ ਵੀ ਜ਼ਾਤ ਪਾਤ ਆਪਣੀ ਹੋਂਦ ਬਣਾਈ ਬੈਠੀ ਹੈ ਤੇ ਆਪਣੀਆਂ ਜੜ੍ਹਾਂ ਉੱਦਾਂ ਹੀ ਲਾਈ ਬੈਠੀ ਹੈ। ਹੁਣ ਜਦੋਂ ਗੁਰੂ ਸਾਹਿਬ ਉਸ ਭੀਲ ਕੌਡੇ ਕੋਲ ਗਏ, ਤਾਂ ਗੁਰੂ ਸਾਹਿਬ ਦਾ ਜੋ ਵਤੀਰਾ ਸੀ, ਉਹ ਬਾਕੀ ਜ਼ਾਤਾਂ ਜੋ ਉੱਚ ਵਰਗ ਦਾ ਹੰਕਾਰ ਕਰਦੀਆਂ ਸਨ, ਉਹਨਾਂ ਦੇ ਲੋਕਾਂ ਵਰਗਾ ਨਹੀਂ ਸੀ। ਗੁਰੂ ਸਾਹਿਬ ਨੇ ਕੀਰਤਨ, ਪਿਆਰ ਤੇ ਆਪਣੇ ਮਿੱਠੇ ਸੁਭਾਅ ਦੇ ਨਾਲ ਕੌਡੇ ਨੂੰ ਇਹ ਗੱਲ ਸਮਝਾਈ ਕਿ ਠੀਕ ਹੈ, ਤੇਰੀ ਕੌਮ ਨਾਲ ਧੱਕਾ ਹੋਇਆ ਹੈ, ਤੁਹਾਨੂੰ ਪਿਛਾਂਹ ਸੁੱਟਿਆ ਗਿਆ ਹੈ। ਗੁਰੂ ਸਾਹਿਬ ਨੇ ਉਸ ਨੂੰ ਸਮਝਾਇਆ ਕਿ ਉਹ ਇੱਦਾਂ ਬੰਦੇ ਨਾ ਮਾਰੇ, ਇਹਦੀ ਬਜਾਏ ਆਪਣਾ ਤੇ ਆਪਣੀ ਕੌਮ ਦਾ ਰਾਖਾ ਬਣੇ, ਤੇ ਉਹ ਆਪਣੀ ਕੌਮ ਲਈ ਹਮੇਸ਼ਾ ਇੱਕ ਆਗੂ ਦੀ ਤਰ੍ਹਾਂ ਅੱਗੇ ਆਵੇ ਤਾਂ ਕਿ ਉਹ ਸਮਾਜ ਦੇ ਇਸ ਵਿਤਕਰੇ ਦਾ ਮੁਕਾਬਲਾ ਕਰ ਸਕੇ। ਕਹਿੰਦੇ ਨੇ ਕਿ ਮਰਦਾਨੇ ਨੂੰ ਉਸ ਨੇ ਚੁੱਕ ਲਿਆ, ਉਹ ਉਸ ਨੂੰ ਮਾਰਨ ਹੀ ਲੱਗਾ ਸੀ ਤਾਂ ਗੁਰੂ ਸਾਹਿਬ ਨੇ ਆ ਕੇ ਉਸ ਨੂੰ ਬਚਾ ਲਿਆ। ਇੱਥੋਂ ਸਾਨੂੰ ਇਹ ਵੀ ਪਤਾ ਲੱਗਦਾ ਹੈ ਕਿ ਭਾਵੇਂ ਗੁਰੂ ਸਾਹਿਬ ਇਕੱਲੇ ਸਨ, ਫਿਰ ਵੀ ਉਹਨਾਂ ਦਾ ਜਜ਼ਬਾ, ਉਹਨਾਂ ਦਾ ਜੋਸ਼ ਇੰਨਾ ਤਕੜਾ ਸੀ ਕਿ ਉਹ ਕੌਡੇ ਵਰਗੇ ਮਾਨਸਿਕ ਤੌਰ 'ਤੇ ਬਿਮਾਰ ਵਿਅਕਤੀ ਦਾ ਵੀ ਮੁਕਾਬਲਾ ਕਰਨ ਲਈ ਅੱਗੇ ਹੋਏ ਅਤੇ ਉਹਨਾਂ ਨੇ ਉਸ ਨੂੰ ਵੀ ਸਿੱਧੇ ਰਾਹ ਪਾ ਕੇ ਇੱਕ ਤਰ੍ਹਾਂ ਨਾਲ ਸਮਾਜ ਨੂੰ ਸੇਧ ਦੇਣ ਵਾਲਾ ਬਣਾ ਦਿੱਤਾ। ਸੋ ਇਹ ਹੁਣ ਸਾਡੇ 'ਤੇ ਡਿਪੈਂਡ ਕਰਦਾ ਹੈ ਕਿ ਅਸੀਂ ਵੀ ਕਿਸੇ ਦੇ ਸਿੱਖੇ ਸਿਖਾਏ ਕੌਡੇ ਨੂੰ ਰਾਖਸ਼ਿਸ਼ ਰਾਖਸ਼ਿਸ਼ ਹੀ ਕਹੀ ਜਾਣਾ ਹੈ ਕਿ ਉਸ ਦੀ ਜ਼ਾਤ ਨਾਲ ਹੋਏ ਧੱਕੇ ਬਾਰੇ ਜੋ ਵੀ ਇਤਿਹਾਸ ਹੈ ਉਸ ਨੂੰ ਸਮਝ ਕੇ ਆਪਣੇ ਆਪ ਨੂੰ ਵੀ ਇਸ ਜਾਤ ਪਾਤ ਦੇ ਕੋਹੜ ਤੋਂ ਛੁਟਕਾਰਾ ਦਿਵਾਉਣਾ ਹੈ। ਇਹ ਇਕੱਲੇ ਮੱਧਕਾਲ ਜਾਂ ਗੁਰੂ ਸਾਹਿਬ ਦੇ ਸਮੇਂ ਦੀ ਗੱਲ ਨਹੀਂ ਹੈ। ਮਾਡਰਨ history ਵਿੱਚ ਵੀ ਭੀਲਾਂ ਦਾ ਇੱਕ ਆਗੂ ਹੋਇਆ ਹੈ ਗੋਬਿੰਦ ਗੁਰੂ, ਜਿਸ ਨੇ ਅੰਗਰੇਜ਼ਾਂ ਵਿਰੁੱਧ ਸੰਘਰਸ਼ ਕੀਤਾ। ਇਸੇ ਤਰ੍ਹਾਂ ਹੀ ਮੁੰਡਾ ਜਾਤੀ ਵਿੱਚ ਬਿਰਸਾ ਮੁੰਡਾ ਵੀ ਬਹੁਤ ਮਸ਼ਹੂਰ ਹੈ। ਸੋ ਇਹ ਇੱਕ ਤਰ੍ਹਾਂ ਨਾਲ ਮਨੁੱਖਾਂ ਦਾ ਮਨੁੱਖਾਂ ਨਾਲ ਹੀ ਸੰਘਰਸ਼ ਹੈ, ਜਿਸ ਵਿੱਚ ਇੱਕ ਕੌਮ ਦੂਜੀ ਕੌਮ 'ਤੇ ਆਪਣਾ ਦਬਦਬਾ ਬਣਾਉਣਾ ਚਾਹੁੰਦੀ ਹੈ ਜਾਂ ਉਸ 'ਤੇ ਆਪਣਾ ਕਬਜ਼ਾ ਕਰਨਾ ਚਾਹੁੰਦੀ ਹੈ।